ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਹੈ ਅਨਭੋਲ ਸੁਪਨੇ ਦਾ ਅਗਲਾ ਭਾਗ। ਬੇਬੇ ਦੀ ਮੌਤ ਹੋ ਗਈ ਸੀਗੀ, ਸਾਰੇ ਬੈਠੇ ਸੀਗੇ, ਨੁਹਾ ਧੁਆ ਦਿੱਤਾ ਸੀਗਾ ਪੇਕਿਆਂ ਨੇ ਤੇ ਬੇਬੇ ਨੂੰ ਚੱਕ ਕੇ ਚਾਰੋਂ ਪੁੱਤ ਸਿਵਿਆਂ 'ਚ ਲੈ ਗਏ, ਸੰਸਕਾਰ ਕੀਤਾ ਗਿਆ। ਔਰਤਾਂ ਸਿਵਿਆਂ ਤੋਂ ਖੜ੍ਹੀਆਂ ਰੋ ਪਿੱਟ ਰਹੀਆਂ ਸੀ। ਜਦੋਂ ਬੰਦੇ ਆਉਂਦੇ ਦੇਖੇ, ਔਰਤਾਂ ਨਜ਼ਦੀਕ ਗੁਰੂ ਘਰ ਜਾਂਦੀਆਂ ਰਹੀਆਂ, ਗੁਰਦੁਆਰੇ 'ਚ ਮੂੰਹ ਹੱਥ ਧੋ ਕੇ ਮੱਥਾ ਟੇਕ ਬੈਠ ਜਾਂਦੀਆਂ। ਸ਼ਾਮੀ ਦਾ ਰੋ ਰੋ ਬੁਰਾ ਹਾਲ ਸੀ। ਬੰਦੇ ਸਾਰੇ ਅੰਦਰ ਬੈਠ ਗਏ, ਕਿਉਂਕਿ ਬੁੜੀਆਂ ਰੋਣੋਂ ਹਟਦੀਆਂ ਨਹੀਂ ਸੀਗੀਆਂ। ਸ਼ਾਮੀ ਨੂੰ ਹਰ ਇੱਕ ਬੁੜੀ ਗਲ ਲਾਉਂਦੀ ਤੇ ਰੋਣ ਲੱਗ ਜਾਂਦੀ, ਉਹ ਇਕੱਲੀ ਤੇ ਬਾਕੀ ਰਵਾਉਣ ਵਾਲੀਆਂ ਸਾਰੀਆਂ। ਗੁਰੂ ਘਰ ਦੇ ਪਾਠੀ ਨੇ ਕਿਹਾ, ਇੱਥੇ ਬੈਠ ਕੇ ਨਾ ਰੋਵੋ, ਪਰ ਬੁੜੀਆਂ ਕਿੱਥੋਂ ਹਟਦੀਆਂ। ਅਰਦਾਸ ਵੇਲੇ ਮਸਾਂ ਚੁੱਪ ਹੋਈਆਂ। ਸਾਰੇ ਘਰੇ ਆ ਗਏ। ਫਿਰ ਉਹੀ ਕੰਮ, ਉੱਚੀ ਉੱਚੀ ਇੱਕ ਦੂਜੀ ਦੇ ਗਲ ਲੱਗ ਵੈਣ ਪਾ ਰੋਣਾ ਸ਼ੁਰੂ ਕਰ ਦਿੱਤਾ। ਸ਼ਾਮੀ ਦੇ ਦੰਦਲਾਂ ਪੈ ਗਈਆਂ ਤੇ ਡਾਕਟਰ ਨੂੰ ਸੱਦਿਆ ਗਿਆ। ਇੱਕ ਸ਼ਾਮੀ ਦਾ ਆਪਦਾ ਸ਼ਰੀਕਾ ਕਬੀਲਾ ਬਹੁਤਾ ਸੀ। ਉਹਨਾਂ ਨੂੰ ਦੇਖ ਸ਼ਾਮੀ ਨੂੰ ਹੋਰ ਵੀ ਰੋਣਾ ਪੈਣਾ ਸੀ। ਇੱਕ ਉਸ ਟਾਈਮ ਪੈਣਾ ਵੀ, ਰੋਣਾ ਵੀ ਜ਼ਰੂਰੀ ਹੁੰਦਾ, ਕਿਉਂ ਪਿੰਡਾਂ ਵਾਲੇ ਕਹਿ ਦਿੰਦੇ ਆ ਰੋਂਦੀ ਨਹੀਂ। ਇਸ ਕਰਕੇ ਰੋਣਾ ਜ਼ਰੂਰੀ ਸੀ, ਕਿਉਂਕਿ ਫਿਰ ਸ਼ਰੀਕਣਾਂ ਨੇ ਤਾਅਨੇ ਮਿਹਣੇ ਦਿੰਦੀਆਂ ਗੀਆਂ ਵੀ ਆਪਦੇ ਮਾਂ ਨੂੰ ਮਾੜਾ ਮੋਟਾ ਰੋਈ, ਚੱਜ ਨਾਲ ਰੋਈ ਨਹੀਂ। ਇੱਕ ਗੱਲ ਇਹ ਵੀ ਨੋਟ ਕਰਨ ਵਾਲੀ ਹੁੰਦੀ ਹੈ, ਜਿਸ ਦਾ ਆਪਦਾ ਕੋਈ ਮਰਿਆ ਹੁੰਦਾ ਨਾ, ਹੁਬਕੀ ਹੁਬਕੀ ਰੋਂਦਾ। ਪਰ ਇਹ ਉੱਚੀ ਉੱਚੀ ਵੈਣ ਲੈ ਕੇ ਰੋਣ ਵਾਲੀਆਂ ਔਰਤਾਂ ਸੁੱਕਾ ਰੋਂਦੀਆਂ, ਇੱਕ ਦੂਜੀ ਤੋਂ ਵੱਧ ਵੈਣ ਪਾਉਂਦੀਆਂ। ਹਰ ਕੋਈ ਇਹੀ ਸੋਚਦੀ ਹੈ, ਮੈਂ ਵਧੀਆ ਵੈਣ ਪਾਉਣੇ ਜਾਣਦੀ ਹਾਂ, ਮੈਂ ਨਾ ਘੱਟ ਰਹਿ ਜਾਵਾਂ ਵੈਣ ਪਾਉਣ ਵੱਲੋਂ। ਦੋ ਪਾ ਕੇ ਵੈਣ ਫਿਰ ਇੱਕ ਪਾਸੇ ਹੋ ਕੇ ਗੱਲਾਂ ਮਾਰਦੀਆਂ, ਇੱਕ ਦੂਜੀ ਨੂੰ ਦੇਖ ਦੇਖ ਬੋਲਦੀਆਂ ਜਾਂ ਘਰ ਵੱਲ ਦੇਖ ਦੇਖ ਕੇ ਬੋਲਦੀਆਂ, ਨੀ ਸਫਾਈ ਭੋਰਾ ਨਹੀਂ, ਕਿਵੇਂ ਕੱਪੜੇ ਦੇਖ ਇੱਕ ਮੰਜੇ 'ਤੇ ਸੁੱਟੇ ਪਏ ਹੈ, ਚੁੱਲ੍ਹਾ ਦੇਖ ਕਿਵੇਂ ਇੱਕ ਪਾਸੇ ਤੋਂ ਟੁੱਟਿਆ ਪਿਆ, ਭੋਰਾ ਮਿੱਟੀ ਨਹੀਂ ਲਾਈ। ਇਹਨਾਂ ਨੂੰ ਪਤਾ ਸੀ ਵੀ ਸਾਡੀ ਬੁੜੀ ਮੰਜੇ 'ਤੇ ਪਈ ਹੈ, ਵੀ ਮਰਨ ਦਿਹਾੜੇ ਹੈ, ਕੋਈ ਚੁੱਲ੍ਹਾ ਚੌਂਤਰਾ ਲਿਪਦੀਆਂ, ਸਮਾਨ ਕਿਵੇਂ ਖਿਲਾਰ ਕੇ ਰੱਖਿਆ, ਜਵਾਕ ਕਿਵੇਂ ਫਿਰਦੇ ਹੈ, ਜਿਵੇਂ ਕਈ ਦਿਨਾਂ ਤੋਂ ਨੁਹਾਏ ਨਹੀਂ ਹੋਣ। ਇਹ ਨੁਕਸ ਇੱਕ ਦੂਜੇ ਨੂੰ ਤਰ੍ਹਾਂ ਤਰ੍ਹਾਂ ਦੇ ਨੁਕਸ ਵਾਲੀਆਂ ਵਿੱਚੇ ਬੈਠੀਆਂ ਹੁੰਦੀਆਂ। ਦੇਖ ਕੁੜੇ, ਇਹਨਾਂ ਦੇ ਜਵਾਕ ਕਿਵੇਂ ਫਿਰਦੇ ਨਹਾਏ ਧੋਏ, ਜਿਵੇਂ ਕੋਈ ਦੁੱਖ ਨਹੀਂ ਹੁੰਦਾ। ਪਰ ਦੁੱਖ ਇਹਨਾਂ ਨੂੰ ਕੀ, ਮਾਂ ਮਰ ਗਈ ਸ਼ਾਮੀ ਦੀ, ਇਹਨਾਂ ਵੱਲੋਂ ਮਸਾਂ ਮਗਰੋਂ ਲੱਥੀ ਹੋਊ ਬੁੜੀ। ਕੁੜੀਆਂ ਕਿਵੇਂ ਬਣ ਠਣ ਫਿਰਦੀਆਂ, ਜਿਵੇਂ ਨਿਕਲਣਾ ਹੁੰਦਾ, ਭੋਰਾ ਅੱਖ 'ਚ ਪਾਣੀ ਨਹੀਂ ਆਉਂਦਾ। ਟੱਬਰ ਸਾਰਾ ਦੇਖ ਕਿਵੇਂ ਫਿਰਦਾ, ਚੁੱਲ੍ਹੇ ਚੌਂਕੇ 'ਤੇ ਜਿਵੇਂ ਤਾਜ਼ਾ ਤਾਜ਼ਾ ਗੋਹਾ ਮਿੱਟੀ ਫੇਰਿਆ। ਇਹਨਾਂ ਨੂੰ ਤਾਂ ਬੁੜੀ ਮਰਨ ਦੀ ਜਲਦੀ ਸੀ, ਖਿਆਲ ਰੱਖਿਆ ਨਹੀਂ ਬੁੜੀ ਦਾ, ਆਪਦੇ ਚੁੱਲ੍ਹੇ ਚੌਂਕੇ ਲਿਪਦੇ ਫਿਰੇ। ਇਹ ਬੋਲ ਉਹਨਾਂ ਬੁੜੀਆਂ ਦੇ ਹੁੰਦੇ ਹਨ ਜੋ ਸਭ ਤੋਂ ਵੱਧ ਉੱਚੀ ਉੱਚੀ ਵੈਣ ਪਾਉਂਦੀਆਂ ਨਾ, ਇਹ ਉਹੀ ਬੋਲਦੀਆਂ। ਘਰੋਂ ਵੀ ਇਹ ਮਸਾਂ ਹੀ ਨਿਕਲਦੀਆਂ, ਸ਼ਾਮ ਤੱਕ ਬੈਠੀਆਂ ਰਹਿੰਦੀਆਂ। ਸਾਰੇ ਰਿਸ਼ਤੇਦਾਰ ਵਾਪਸ ਜਾਂਦੇ ਰਹਿੰਦੇ ਆ, ਪਰ ਇਹ ਬੁੜੀਆਂ ਉੱਥੇ ਹੀ ਬੈਠੀਆਂ ਰਹਿੰਦੀਆਂ ਅਤੇ ਇੱਕ ਦੂਜੇ ਦੀ ਨੁਕਤਾਚੀਨੀ ਕਰਦੀਆਂ ਰਹਿੰਦੀਆਂ।
ਫਿਰ ਸਾਰਿਆਂ ਨੂੰ ਵੀ ਯਾਨੀ ਕਿ ਫੁੱਲ ਚੁਗਣ ਤੱਕ ਨਾ ਆਸੇ ਪਾਸੇ ਵਾਲੇ ਰੋਟੀ ਖਵਾਉਂਦੇ ਹੈਗੇ ਬਣਾ ਕੇ, ਅਤੇ ਸਕਿਆਂ ਦੇ ਘਰੇ ਰੋਟੀ ਬਣਦੀ ਹੈ ਨਾਲ ਦਿਆਂ ਦੇ। ਅਗਲੇ ਦਿਨ ਫੁੱਲ ਚੁਗਣ ਵਾਲੇ ਸੀ ਪੇਕੇ ਆ ਗਏ, ਉਹਨਾਂ ਵੱਲੋਂ ਸਿਵਾ ਢੱਕਿਆ ਜਾਂਦਾ, ਫੁੱਲ ਚੁੱਕ ਕੇ ਘਰੇ ਆ ਜਾਂਦੇ ਹੈ। ਘਰੇ ਸਾਰਿਆਂ ਨੂੰ ਰੋਟੀ ਖਵਾਈ। ਬੇਬੇ ਜਿੱਥੇ ਨਹਾਈ ਸੀ ਉੱਥੇ ਜੋ ਵੱਡਾ ਭਾਂਡਾ ਮੁੱਧਾ ਮਾਰਿਆ ਸੀਗਾ ਉਹਨੂੰ ਚੱਕਿਆ। ਇੱਥੇ ਇਹ ਸੋਚਦੇ ਆ ਜੋ ਨਿਸ਼ਾਨ ਬਣ ਗਿਆ ਉਸੇ ਜੂਨੀ 'ਚ ਪਊਗਾ ਬਜ਼ੁਰਗ, ਵੀ ਜੋ ਕੋਈ ਮਰਿਆ ਹੁੰਦਾ ਗਾ। ਕੋਈ ਕੁਝ ਬੋਲੇ, ਕੋਈ ਕੁਝ ਬੋਲੇ। ਇੱਕ ਸਿਆਣੇ ਬੋਲੇ, ਨਿੱਕੇ ਜਵਾਕ ਦੀ ਪੈੜ ਬਣੀ ਐ। ਇੱਕ ਬੋਲੇ, ਕਿੱਥੇ ਕੁਝ ਨਹੀਂ, ਕੀੜੀਆਂ ਦਾ ਭੌਣ ਐ, ਆਹ ਕੀੜੀਆਂ ਫਿਰਦੀਆਂ। ਇਹ ਸਭ ਉਸ ਵੇਲੇ ਦਾ ਵਹਿਮ ਹੁੰਦਾ, ਇੱਕ ਮਨ ਨੂੰ ਦਿਲਾਸਾ ਦੇਣਾ ਹੁੰਦਾ ਵੀ ਨਵੀਂ ਜੂਨ 'ਚ ਜਵਾਕ ਬਣ ਗਿਆ। ਅਸਲੀਅਤ ਕੁਝ ਨਹੀਂ ਹੁੰਦੀ। ਵੈਸੇ ਤਕਰੀਬਨ ਸਭ ਦੇ ਜੇ ਕੋਈ ਕੋਈ ਦੇਖੇ ਤਾਂ ਇਸ ਤਰ੍ਹਾਂ ਹੀ ਕਹਿੰਦੇ ਸੁਣੇ ਹੈਗੇ ਵੱਡੇ ਬਜ਼ੁਰਗ ਵੀ ਜਵਾਕ ਦੀ ਪੈੜ ਬਣੀ ਆ। ਇਹੀ ਗੱਲ ਆਮ ਗੱਲ ਹੀ ਸੁਣੀ ਜਾਂਦੀ ਹੈ। ਮਰੇ ਵੇ ਕਿਹੜੇ ਬੰਦੇ ਨੇ ਆ ਕੇ ਦੱਸਿਆ ਗਾ ਵੀ ਇਹ ਸੱਚ ਹੈ? ਆ ਕੇ ਤਾਂ ਮੁੜਦਾ ਤਾਂ ਉੱਥੋਂ ਕੋਈ ਨਹੀਂ। ਉਹੀ ਰੋਣਾ ਪਿੱਟਣਾ ਸ਼ੁਰੂ ਸੀ। ਭੋਗ ਤੱਕ ਰੋਣਾ ਪਿੱਟਣਾ ਚੱਲਦਾ ਰਿਹਾ। ਰੋਜ਼ ਕੋਈ ਨਾ ਕੋਈ ਪਿੰਡ 'ਚੋਂ ਬੁੜੀ ਆਈ ਰਹਿੰਦੀ ਸੀ। ਸ਼ਾਮੀ ਇੱਥੇ ਰਹੀ 2 ਦਿਨ, ਵਿੱਚ ਦੀ ਸਹੁਰੇ ਜਾਂਦੀ ਰਹੀ, ਕਿਉਂਕਿ ਉਸ ਦੀਆਂ ਦਰਾਣੀਆਂ ਜਠਾਣੀਆਂ ਨੂੰ ਜਲਦੀ ਸੀ ਸ਼ਾਮੀ ਆਵੇ ਅਤੇ ਅਸੀਂ ਉਹਦੇ ਰੋਗੇ ਬੈਠੀਆਂ ਸੀ ਉਡੀਕਦੀਆਂ, ਕਿਉਂਕਿ ਇਹ ਪਿੰਡਾਂ ਦੇ ਵਿੱਚ ਇਹ ਰੀਤ ਰਿਵਾਜ ਹੀ ਹੁੰਦਾ ਗਾ ਵੀ ਆ ਜੇ ਤਾਂ ਇੱਕ ਵਾਰੀ ਅਸੀਂ ਜਾਇਆ ਅੱਗੇ, ਵੀ ਆਪਦਾ ਕੰਮ ਨਿਬੇੜਿਆ ਅੱਗੇ, ਮਿਲੇ ਅੱਗੇ ਉਹਨੂੰ। ਸ਼ਾਮੀ ਗਈ ਸਹੁਰੇ, ਉੱਥੇ ਉਸਦੇ ਪਿੰਡ ਦੀਆਂ ਬੁੜੀਆਂ ਦਾ ਆਉਣਾ ਜਾਣਾ ਸ਼ਾਮੀ ਕੋਲੇ। ਉੱਥੇ ਤਿੰਨ ਬੁੜੀਆਂ ਆਉਣ, ਦੋ ਜਾਣ, ਉੱਚੀ ਉੱਚੀ ਵੈਣ। ਸ਼ਾਮੀ ਸਾਰਾ ਦਿਨ ਬੈਠੀ ਰਹਿੰਦੀ, ਰੋਈ ਜਾਂਦੀ। ਨੱਕ ਤੱਕ ਸ਼ਾਮੀ ਦਾ ਦੁਖਣ ਲੱਗ ਪਿਆ ਸੀ, ਦਰਦ ਕਰਨ ਲੱਗ ਪਿਆ ਸੀ, ਕਿਉਂਕਿ ਸ਼ਾਮੀ ਦਾ ਰੋਣਾ ਤਾਂ ਅਸਲੀ ਸੀ। ਨੱਕ 'ਚੋਂ ਪਾਣੀ ਵਗਣਾ, ਸਾਫ਼ ਕਰੀ ਜਾਣਾ ਨੱਕ ਨੂੰ ਅਤੇ ਛਿੱਲਿਆ ਜਾਂਦਾ ਨੱਕ। ਸ਼ਾਮੀ ਭੋਗ 'ਤੇ ਆਈ, ਨਾਲ 8-10 ਜਾਣੀਆਂ ਅਤੇ ਬਾਕੀ 3-4 ਬੰਦੇ ਸੀ। ਭੋਗ 'ਤੇ ਫਿਰ ਉਹੀ ਕੰਮ ਸੀ, ਭੋਗ ਪੈ ਗਿਆ। ਸ਼ਾਮੀ ਨੂੰ ਹਰ ਇੱਕ ਔਰਤ ਫਿਰ ਮਿਲਦੀ, ਹਰ ਇੱਕ ਬੋਲੇ, ਕੁੜੇ ਮਾੜਾ ਹੋਇਆ ਪੁੱਤ ਬਹੁਤ, ਬੈਠੀ ਰਹਿੰਦੀ ਹੋਰ ਮੰਜੇ 'ਤੇ। ਇੰਨਾ ਕਹਿ ਕੇ ਅਤੇ ਰੋਣਾ ਸ਼ੁਰੂ ਕਰ ਦਿੰਦੀਆਂ। ਕੋਈ ਬੁੜੀ ਬੋਲਦੀ ਨਹੀਂ, ਪਹਿਲਾਂ ਰੋਣਾ ਸ਼ੁਰੂ ਕਰ ਦਿੰਦੀ। ਪਹਿਲਾਂ ਤਾਂ ਕੋਈ ਦੋ ਲਫ਼ਜ਼ ਬੋਲਦੀ, ਫਿਰ ਰੋਣਾ ਸ਼ੁਰੂ ਕਰ ਦਿੰਦੀ, ਫਿਰ ਇੱਕਦਮ ਕੁੜੇ ਮਾੜਾ ਹੋਇਆ ਭਾਈ। ਰੋਂਦੀਆਂ ਰੋਂਦੀਆਂ ਇੱਕਦਮ ਹਟ ਕੇ ਗੱਲਾਂ ਮਾਰਨ ਲੱਗ ਪੈਂਦੀਆਂ। ਇੱਕ ਸਮਝ ਨਹੀਂ ਆਉਂਦੀ, ਇਹ ਔਰਤਾਂ ਇੰਨਾ ਵੈਣ ਪਾ ਕੇ ਰੋਣਾ ਜ਼ਰੂਰੀ ਹੈ? ਇਹਨਾਂ ਨੂੰ ਦੁੱਖ ਜ਼ਿਆਦਾ ਹੁੰਦਾ, ਆਦਮੀ ਨੂੰ ਦੁੱਖ ਨਹੀਂ ਹੁੰਦਾ? ਕੈਲੇ ਵਰਗਿਆਂ ਦੀ ਮਾਂ ਨਹੀਂ ਸੀਗੀ ਉਹ, ਸ਼ਾਮੀ ਦੀ ਮਾਂ ਸੀ। ਕਿਉਂ ਜ਼ਰੂਰੀ ਕਿੱਥੇ ਲਿਖਿਆ ਵੀ ਔਰਤਾਂ ਵੈਣ ਪਾ ਕੇ ਰੋਣ ਅਤੇ ਬੰਦੇ ਚੁੱਪ ਕਰਕੇ ਬੈਠੇ ਰਹਿੰਦੇ ਆ? ਅਤੇ ਤੁਸੀਂ ਨਹੀਂ ਬੈਠ ਸਕਦੀਆਂ ਜੇ ਬੰਦੇ ਚੁੱਪ ਕਰਕੇ ਬੈਠੇ ਆ, ਗੱਲਾਂ ਬਾਤਾਂ ਕਰ ਰਹੇ ਆ? ਗੱਲਾਂ ਕਰਕੇ ਦੁੱਖ ਸੁੱਖ ਸਾਂਝਾ ਕਰੋ। ਇਸੇ ਕਰਕੇ ਬੋਲਦੇ ਹਾਂ ਵੀ ਬੰਦਿਆਂ ਵਾਂਗੂ ਗੱਲ ਕਰੋ। ਹਰ ਇੱਕ ਗੱਲ ਕਿਸੇ ਨੂੰ ਬੋਲਿਆ ਜਾਂਦਾ ਨਾ, ਓਏ ਬੰਦਿਆਂ ਵਾਂਗੂ ਗੱਲ ਕਰ।
ਬੁੜੀਆਂ ਰੋਣ ਲੱਗ ਪੈਂਦੀਆਂ। ਭੋਗ 'ਤੇ ਗਲਾਸ ਦੇਣ ਦਾ ਕੰਮ, ਹਰ ਰਿਸ਼ਤੇਦਾਰ ਨੂੰ ਇੱਕ ਇੱਕ ਗਲਾਸ ਦਿੱਤਾ ਗਿਆ। ਇਹ ਵੀ ਸ਼ਾਮੀ ਨੇ ਕਿਹਾ ਸੀ, ਕਿਉਂਕਿ ਬੇਬੇ ਦੇ ਭੋਗ 'ਤੇ ਜਲੇਬੀਆਂ ਬਣਾਈਆਂ ਸੀ। ਸ਼ਾਮੀ ਨੇ ਕਿਹਾ ਸੀ, ਮੇਰੇ ਸ਼ਰੀਕੇ ਕਬੀਲੇ ਵਾਲੇ ਕਹਿਣਗੇ ਗਲਾਸ ਨਹੀਂ ਦਿੱਤੇ। ਮੇਰੀ ਮਾਂ ਨੇ ਸਾਰੀ ਉਮਰ ਦਾ ਘਰ ਬੰਨ੍ਹਿਆ ਸੀ, ਸਭ ਕੁਝ ਦੇ ਕੇ ਗਈ ਹੈ, ਕਿਹੜਾ ਨਾਲ ਲੈ ਗਈ। ਬਾਕੀ ਕੁੜੀਆਂ ਕਰਨ ਵੀ ਕੀ, ਸ਼ਰੀਕੇ ਦੇ ਬੋਲ ਆ ਜਿਹੜੇ ਉਹਨਾਂ ਨੂੰ ਜਿਉਣ ਨਹੀਂ ਦਿੰਦੇ ਹੁੰਦੇ। ਜਿਸ ਜਗ੍ਹਾ 'ਚ ਰਹਿ ਰਹੇ ਹਾਂ ਆਪਾਂ, ਉਸੇ ਦੇ ਹਿਸਾਬ ਨਾਲ ਚੱਲਣਾ ਆਪਾਂ ਨੂੰ ਪੈਂਦਾ ਗਾ। ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਜੇ ਹਾਂ ਪਰਿਵਾਰ ਸਾਥ ਦੇਵੇ ਵੀ ਸਾਨੂੰ ਕੋਈ ਗਲਾਸਾਂ ਦੀ ਲੋੜ ਨਹੀਂ, ਕੋਈ ਨਾ ਕਰੋ, ਫਿਰ ਤਾਂ ਫਿਰ ਔਰਤ ਨੂੰ ਕਰਾਉਣਾ ਪੈਂਦਾ। ਆਪਦੇ ਪੇਕਿਆਂ ਤੱਕ ਹੀ ਜ਼ੋਰ ਹੁੰਦਾ, ਉਹਨਾਂ ਨੂੰ ਕਹਿ ਸਕਦੀ ਹੈ ਭਰਾਵਾਂ ਨੂੰ ਵੀ ਭਰਾਵੋ ਆਹ ਦੇਣਾ ਪਊਗਾ। ਬਿਸ਼ਨੀ ਵਰਗੀਆਂ ਵੀ ਇਹੀ ਬੋਲਦੀਆਂ, ਸਾਡੇ ਪੇਕਿਆਂ ਨਾਲ ਆਂਢ ਗੁਆਂਢ ਆਉਣਗੇ, ਸਾਡੇ ਸਭ ਦੇ ਕੱਪੜੇ ਲੈ ਕੇ ਆਉਣਗੇ, ਉਹਨਾਂ ਨੂੰ ਗਲਾਸ ਦੇਣਾ ਜ਼ਰੂਰੀ ਹੈ। ਖਰਚਾ ਭੋਗ 'ਤੇ ਬਥੇਰਾ ਹੋ ਗਿਆ ਸੀ। ਹਜੇ ਹੁਣ ਫੁੱਲ ਪਾਉਣ ਜਾਣਾ ਸੀ। ਸ਼ਾਮੀ ਕਹੇ ਬੇਬੇ ਹਰਿਦੁਆਰ ਜਾਣਾ ਪਸੰਦ ਕਰਦੀ ਸੀ। ਕੈਲੇ ਵਰਗੇ ਕਹਿਣ ਕੀਰਤਪੁਰ ਜਾਣਾ। ਹਰਿਦੁਆਰ ਤਾਂ ਖਾਣ ਵਾਲੇ ਬਹੁਤ ਬੈਠੇ ਐਵੇਂ ਜਗ੍ਹਾ ਜਗ੍ਹਾ 'ਤੇ ਬੈਠੇ ਆ ਮੰਗਣ ਵਾਲੇ। ਆਪਣੇ ਕਿੰਨੇ ਘਰ ਕੀਰਤਨ ਫੁੱਲ ਪਾਉਣ ਜਾਂਦੇ ਆ। ਇੱਕ ਗੱਡੀ ਕਰਾ ਲਈ, ਜਿੰਨੇ ਬੈਠ ਸਕਦੇ ਸੀ ਬੈਠ ਗਏ, ਨਾਲ ਸ਼ਾਮੋ ਵੀ ਉੱਠ ਗਈ। ਫੁੱਲ ਪਾ ਆਏ ਅਤੇ ਉੱਥੋਂ ਆਪਣੇ ਅਤੇ ਆਸੇ ਪਾਸੇ ਸਕੇ ਸਕੇਲਿਆਂ ਦੇ ਘਰਾਂ ਦੇ ਦੇਣ ਲੈਣ ਵਾਸਤੇ ਇੱਕ ਇੱਕ ਭਾਂਡਾ ਲੈ ਆਏ। ਵੀ ਉਦੋਂ ਗੜਵੀ ਹੀ ਜ਼ਿਆਦਾ ਚੱਲਦੀ ਹੁੰਦੀ, ਕੌਲੀ ਜਾਂ ਗੜਵੀ ਇੱਕ ਇੱਕ ਲੈ ਆਏ, ਗਲਾਸ ਜ਼ਿਆਦਾਤਰ ਗਲਾਸ ਅਤੇ ਇੱਕ ਗੜਵੀ ਜਾਂ ਗੜਵੀ ਲਈ। ਸ਼ਾਮੀ ਆਪਦੇ ਸਹੁਰੇ ਜਾਂਦੀ ਰਹੀ, ਬਿਸ਼ਨੀ ਵਰਗੇ ਆਪਦੇ ਘਰ ਦੇ ਕੰਮ 'ਚ ਲੱਗ ਗਏ। ਕਈ ਦਿਨਾਂ ਬਾਅਦ ਬੇਬੇ ਕਰਕੇ ਹੁਣ ਦੂਜੀ ਵਾਰ ਜਾਣਾ ਸੀਗਾ ਕੁੜੀ ਕੋਲੇ ਰਿਸ਼ਤੇਦਾਰਾਂ ਨੇ, ਅਤੇ ਘਰੇ 'ਚ ਵੀ ਆਉਣਾ ਸੀਗਾ। ਦੂਜੀ ਵਾਰ ਰਿਸ਼ਤੇ ਆਉਂਦੇ ਹੁੰਦੇ ਹੈਗੇ ਜਿਸ ਘਰੇ ਮਰਗ ਹੋਈ ਹੋਵੇ। ਸ਼ਾਮੀ ਨਾਲ ਗੱਲ ਹੋ ਗਈ, ਸਾਰੇ ਇੱਕ ਦਿਨ ਆ ਗਏ। ਕੇਲੇ ਵਰਗਿਆਂ ਦਾ ਕੰਮ ਰੁਕ ਜਾਂਦਾ, ਖਰਚਾ ਖੜ੍ਹਾ ਹੋ ਜਾਂਦਾ। ਸਵਾ ਮਹੀਨੇ ਤੋਂ ਸ਼ਾਮੀ ਨੂੰ ਕੱਪੜੇ ਲੈ ਕੇ ਜਾਣੇ ਸੀ। ਬਿਸ਼ਨੀ ਨੇ ਹਜੇ ਗੱਲ ਕੀਤੀ ਸੀ, ਕੈਲਾ ਠੰਡੂ ਭੱਜ ਕੇ ਪੈ ਗਏ। ਥੋੜ੍ਹੇ ਦਿਨਾਂ ਬਾਅਦ ਡੂੜਕਾ ਚੱਕ ਲੈਂਦੀਆਂ ਖਰਚ ਦਾ। ਹਜੇ ਬੇਬੇ ਅੜੀ ਪਈ ਆ। ਅਮਰ ਬੋਲੀ, ਬਸ ਆਹੀ ਕੰਮ ਰਹਿ ਗਿਆ। ਸ਼ਾਮੀ ਆਪਦੇ ਸ਼ਰੀਕੇ ਕਬੀਲੇ 'ਚ ਕੀ ਮੂੰਹ ਦਿਖਾਊ ਵੀ ਪੇਕੇ ਇੱਕ ਸੂਟ ਹੀ ਨਹੀਂ ਦੇ ਕੇ ਗਏ। ਕੈਲਾ, ਇੱਕ ਸੂਟ ਚੱਲ ਦੇ ਆਓ, ਗੱਲ ਇੱਕ ਸੂਟ ਦੀ ਨਹੀਂ, ਗੱਲ ਹੈਗੀ ਬਿਨਾਂ ਵਜ੍ਹਾ ਖਰਚੇ ਦੀ, ਦਿਖਾਵੇ ਦੀ। ਬਿਸ਼ਨੀ ਵਰਗੀਆਂ ਚੁੱਪ ਕਰ ਜਾਂਦੀਆਂ ਜਦੋਂ ਗੁੱਸੇ 'ਚ ਬੋਲਦੇ ਆ, ਕਿਉਂਕਿ ਹੋਰ ਵੀ ਸਮਾਨ ਉਹਨਾਂ ਨੇ ਕਿਹਾ ਸੀਗਾ ਵੀ ਨਹੀਂ ਦੇਣਾ ਕਰਨਾ। ਫਿਰ ਕਰਦੇ ਕੀ, ਸਮਾਜ ਦੇ ਮੁਤਾਬਕ ਚੱਲਣਾ ਪੈਂਦਾ। ਅਤੇ ਉਹਨਾਂ ਨੇ ਹੋਰ ਕੋਈ ਸਮਾਨ ਨਹੀਂ ਦੱਸਿਆ ਵੀ ਹੋਰ ਕੀ ਕੀ ਕੁਛ ਲੈ ਕੇ ਜਾਣਾ ਗਾ। ਉਹਨਾਂ ਡਰਦੀਆਂ ਵਿਚਾਰੀਆਂ ਚੁੱਪ ਕਰ ਗਈਆਂ। ਇੱਕ ਸੂਟ, ਇੱਕ ਡੋਰੀ, ਹੋਰ ਪਤਾ ਨਹੀਂ ਕੀ ਕੁਛ ਹੁੰਦਾ ਜੋ ਨਿੱਕਾ ਨਿੱਕਾ ਜਿਹਾ ਸਮਾਨ ਹੁੰਦਾ ਸਵਾ ਕੁ ਮਹੀਨੇ ਤੋਂ।
ਬਿਸ਼ਨੀ ਨੇ ਕਿਹਾ, ਨੀ ਨਵੀਂ ਡੋਰੀ ਹੁੰਦੀ ਆ, ਉਹ ਆਪਾਂ ਪਿੰਡ ਦੀ ਹੱਟ ਤੋਂ ਲੈ ਲਵਾਂਗੀਆਂ, ਬੰਦਿਆਂ ਨੂੰ ਨਹੀਂ ਦੱਸਦੀਆਂ। ਅਗਲੇ ਦਿਨ ਸੂਟ ਤਾਂ ਖਰੀਦ ਲਿਆ, ਬਾਕੀ ਸਮਾਨ ਪਿੰਡ ਦੀ ਹੱਟੀ ਤੋਂ ਖਰੀਦ ਲਿਆ। ਸ਼ਾਮੀ ਨੂੰ ਦੇ ਆਏ ਦੋ ਜਾਣੇ ਜਾ ਕੇ। ਘਰ 'ਚ ਉਹੀ ਕੰਮ ਆਪਦੇ ਆਪਦੇ ਸ਼ੁਰੂ ਹੋ ਗਏ ਸੀਗੇ। ਸਭ ਦੇ ਆਪਦੇ ਆਪਦੇ ਕੰਮ ਚੱਲਣ ਲੱਗ ਪਏ। 3 ਕੁ ਮਹੀਨੇ ਤੋਂ ਸ਼ਾਮੀ ਦੀ ਕੁੜੀ ਦੀ ਸੋਨੀ ਦਾ ਰਿਸ਼ਤਾ, ਸੋਨੀ ਨੇ ਰਾਣੀ ਦਾ ਰਿਸ਼ਤਾ ਕਰਾ ਦਿੱਤਾ। ਸ਼ਾਮੀ ਦੀ ਕੁੜੀ ਵਿਆਹੀ ਹੋਈ ਸੀ ਸੋਨੀ। ਉਹਨੇ ਰਾਣੀ ਦਾ ਰਿਸ਼ਤਾ ਆਪਦੇ ਦਿਓਰ ਨੂੰ ਕਰਾਉਣ ਵਾਸਤੇ ਨਾਨਕੇ ਘਰ ਆਈ। ਸੋਨੀ ਨੇ ਕਿਹਾ, ਮੁੰਡਾ ਮੋਟਰ ਬੰਨ੍ਹਣ ਦਾ ਕੰਮ ਕਰਦਾ, ਜ਼ਮੀਨ ਆਉਂਦੀ ਆ ਸਾਨੂੰ 5-5 ਕਿੱਲੇ, ਬਸ ਲੈਣ ਦੇਣ ਤਾਂ ਕੀ ਮੰਗਣਾ ਉਹਨਾਂ ਨੇ। ਮੇਰੇ ਵਾਰੀ ਵੀ ਨਹੀਂ ਕੁਝ ਮੰਗ ਕੀਤੀ, ਬਸ ਮਾਮੇ ਜਮਾਈ ਦਾਦੇ ਨੂੰ ਛਾਪਾਂ ਜ਼ਰੂਰ ਪਵਾਉਣਗੇ ਉਹ। ਮੀਰੇ ਵਰਗੇ ਮੰਨ ਗਏ ਰਿਸ਼ਤੇ ਨੂੰ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਪੜਤਾਲ ਕਰਨ ਦੀ ਲੋੜ ਨਹੀਂ, ਸੋਨੀ ਆਪਦੇ ਘਰ ਲੈ ਕੇ ਹੀ ਰਾਣੀ ਨੂੰ ਜਾਂਦੀ ਹੈ। ਸੋਨੀ ਨੂੰ ਬੋਲ ਦਿੱਤਾ, ਪੁੱਤ ਤਾਂ ਉਹਨਾਂ ਨੂੰ ਬੋਲ ਦੀਂ ਸਾਡੇ ਵੱਲੋਂ ਹਾਂ ਹੈ, ਉਹ ਆ ਕੇ ਕੁੜੀ ਦੇਖ ਜਾਣ। ਸੋਨੀ ਨੇ ਸਹੁਰੀ ਘਰੇ ਜਾ ਕੇ ਦੱਸ ਦਿੱਤਾ। ਉਹਨਾਂ ਨੇ ਦੱਸ ਦਿੱਤਾ ਕਿ ਰਾਣੀ ਨੂੰ ਦੇਖ ਤੇ ਸ਼ਗਨ ਕਰ ਆਵਾਂਗੇ। ਰਾਣੀ ਨੂੰ ਦੇਖਣ ਆਉਣਾ ਸੀ। ਸ਼ਾਮੀ ਨੇ ਕਿਹਾ, ਸਾਡੇ ਕੋਲੇ ਅਜੇ ਇੱਥੇ ਕੁੜੀ ਦਿਖਾ ਦੇਵਾਂਗੇ ਵੀ ਸਾਡੇ ਕੋਲੇ ਇੱਥੇ ਆ ਜਾਓ। ਬਿਸ਼ਨੀ ਤੇ ਤੇਜਾ ਤੇ ਮੀਰਾ ਸ਼ਾਮੀ ਕੋਲ ਜਾਂਦੇ ਰਹੇ। ਮੀਰਾ ਭਰਾ ਵੱਡਾ ਹੋਣ ਕਰਕੇ ਸਾਰੇ ਕੰਮ ਅੱਗੇ ਹੋ ਕੇ ਕਰਦਾ ਸੀ। ਬਾਕੀ ਪਰਿਵਾਰ 'ਚ ਵੀ ਪਿਆਰ ਬਹੁਤ ਸੀ। ਸ਼ਾਮੀ ਦੇ ਘਰੇ ਸੋਨੀ ਵਰਗੇ ਆ ਗਏ। ਰਾਣੀ ਨੂੰ ਵੀ ਦੇਖ ਹੱਥ 'ਤੇ ਖੰਮਣੀ ਬੰਨ੍ਹ ਗਏ। ਮੀਰੇ ਨੇ ਵੀ ਮੁੰਡੇ ਦੇ ਹੱਥ 'ਤੇ ਖੰਮਣੀ ਬੰਨ੍ਹ ਕੇ ਰਿਸ਼ਤਾ ਪੱਕਾ ਕਰ ਦਿੱਤਾ। ਚਾਹ ਪਾਣੀ ਦਾ ਪ੍ਰਬੰਧ ਸ਼ਾਮੀ ਦੇ ਮੁੰਡਿਆਂ ਨੂੰਹਾਂ ਨੇ ਕਰ ਕੇ ਰੱਖਿਆ ਸੀ। ਲੈਣ ਦੇਣ 'ਚ ਛਾਪਾਂ ਦੀ ਗੱਲ ਬੋਲੀ ਗਈ, ਬਾਕੀ ਕੱਪੜੇ ਦਾ ਦੇਣ ਲੈਣ ਥੋੜ੍ਹਾ ਬਹੁਤਾ ਕਿਹਾ ਗਿਆ। ਵਿਆਹ ਇੱਕ ਸਾਲ ਬਾਅਦ ਮਾਘ ਦਾ ਰੱਖ ਦਿੱਤਾ ਗਿਆ। ਬਲਵੀਰ ਵਰਗੇ ਪੜ੍ਹਨ 'ਚ ਵਧੀਆ ਸੀ। ਮਲਕੀਤ ਸਕੂਲ ਦੀਆਂ ਖੇਡਾਂ 'ਚ ਭਾਗ ਲੈਂਦਾ ਕਰਕੇ ਵਧੀਆ ਦੌੜਦਾ ਸੀ। ਫੌਜ ਦੀ ਨੌਕਰੀ 'ਚ ਭਰਤੀ ਵਾਸਤੇ ਕਾਹਲਾ ਸੀ, ਪਰ ਘਰੇ ਸਾਰੇ ਬੋਲਦੇ ਸੀ, ਤੂੰ ਭਰਤੀ ਹੋ ਗਿਆ, ਕੀ ਲੈਣਾ ਉੱਥੇ ਜੰਗ 'ਚ ਭੇਜ ਦਿੰਦੇ ਆ ਤੇਰੇ ਵਰਗੇ ਨੂੰ, ਚੱਜ ਨਹੀਂ ਕੋਈ। ਮਲਕੀਤ ਦੀ ਇੱਕੋ ਗੱਲ ਵੀ ਭਰਤੀ ਹੋਣਾ। ਮਲਕੀਤ ਜਿਸ ਦਿਨ ਗਿਆ ਉਸੇ ਦਿਨ ਘਰ 'ਚ ਸਕੂਲ 'ਚ ਪ੍ਰੋਗਰਾਮ ਦਾ ਝੂਠ ਬੋਲ ਕੇ ਗਿਆ। ਜਿਸ ਦਿਨ ਮਲਕੀਤ ਨੇ ਭਰਤੀ 'ਤੇ ਜਾਣਾ ਸੀ, ਘਰੇ ਕਹਿ ਤਾ ਸਾਡਾ ਸਕੂਲ 'ਚ ਪ੍ਰੋਗਰਾਮ ਆ। ਮਲਕੀਤ ਦੀ ਦੌੜ ਵਧੀਆ ਰਹੀ। ਮਲਕੀਤ ਦਾ ਟੈਸਟ ਵੀ ਹੋ ਗਿਆ, ਭਰਤੀ ਹੋ ਗਿਆ ਮਲਕੀਤ। ਫਿਰ ਮਲਕੀਤ ਨੇ ਘਰੇ ਦੱਸਿਆ, ਮੈਂ ਭਰਤੀ ਹੋ ਗਿਆ। ਇੱਕ ਗੱਲੋਂ ਸਾਰੇ ਖੁਸ਼ੀ ਹੋ ਗਈ ਸੀ ਵੀ ਨੌਕਰੀ ਮਿਲ ਗਈ, ਪਰ ਮਾਂ ਪਿਓ ਉਦਾਸ ਸੀ। ਉਸ ਵੇਲੇ ਕੋਈ ਗੱਲ ਨਹੀਂ ਹੁੰਦੀ ਸੀਗੀ। ਅੱਜ ਕੱਲ੍ਹ ਫੋਨ 'ਤੇ ਜਿੰਨੀ ਮਰਜ਼ੀ ਗੱਲ ਹੋਵੇ, ਉਸ ਵੇਲੇ ਕੋਈ ਚਿੱਠੀ ਕਿੰਨੇ ਟਾਈਮ ਤੋਂ ਆਉਂਦੀ ਸੀ। ਤਾਂ ਕਰਕੇ ਇੱਕ ਨੌਕਰੀ ਫੌਜ ਦੀ ਮਿਲਣੀ ਬੜੀ ਹੀ ਟੈਨਸ਼ਨ ਉਦਾਸ ਭਰੀ ਹੁੰਦੀ ਸੀ, ਪੁੱਤ ਪਤਾ ਨਹੀਂ ਕਦੋਂ ਵਾਪਸ ਆਉਣਾ। ਮਾਂ ਪਿਓ ਦਾ ਦਿਲ ਨਹੀਂ ਭੇਜਣ ਨੂੰ ਕਰਦਾ ਸੀ। ਸ਼ਾਮੀ ਵੀ ਆ ਗਈ। ਉਹਨੇ ਸਮਝਾਇਆ, ਭਾਬੀ ਵੀਰ ਕੋਈ ਗੱਲ ਨਹੀਂ, ਸੁੱਖ ਨਾਲ ਪੁੱਤ ਦੇਸ਼ ਦੀ ਸੇਵਾ 'ਤੇ ਜਾ ਰਿਹਾ, ਸਭ ਦੀਆਂ ਦੁਆਵਾਂ ਇਸ ਦੇ ਨਾਲ ਆ।
ਸਾਰਿਆਂ ਦਾ ਮਨ ਖੜ੍ਹ ਗਿਆ, ਪਰ ਪਿਓ ਬੋਲਦਾ ਸੀ ਰਾਣੀ ਦਾ, ਵਿਆਹ ਦੇਖ ਜਾਂਦਾ, ਘਰੇ ਕੋਈ ਖੁਸ਼ੀ ਦਾ ਵੇਲਾ ਆਇਆ, ਤੂੰ ਜਾ ਰਿਹਾਂ ਗਾ। ਮਲਕੀਤ ਨੇ ਕਿਹਾ, ਬਾਪੂ, ਇਹ ਜ਼ਿੰਦਗੀ ਦਾ ਸਵਾਲ ਹੈ। ਰਾਣੀ ਵਾਸਤੇ ਮੈਂ ਬਹੁਤ ਕੁਝ ਲੈ ਕੇ ਆਊਂਗਾ ਜਦੋਂ ਛੁੱਟੀ ਆਇਆ, ਰਾਣੀ ਕੋਲੇ ਖੁਦ ਜਾ ਕੇ ਆਊਂ। ਮਲਕੀਤ ਫੌਜ 'ਚ ਜਾਂਦਾ ਰਿਹਾ। ਬਲਬੀਰ ਵੀ ਇੱਕ ਮਕੈਨਿਕ ਦੀ ਦੁਕਾਨ 'ਤੇ ਕੰਮ ਸਿੱਖਣ ਲੱਗ ਗਿਆ ਸੀ। ਬਾਕੀ ਸਾਰੇ ਪੜ੍ਹ ਰਹੇ ਸੀ। ਰਾਣੀ ਦੇ ਵਿਆਹ ਦੀਆਂ ਤਿਆਰੀਆਂ ਸੀ, ਕਿਉਂਕਿ ਉਸ ਵੇਲੇ ਬਿਸਤਰੇ ਕੁੜੀਆਂ ਨੂੰ ਜ਼ਿਆਦਾ ਦਿੰਦੇ ਸੀ। ਰੂੰ ਘਰ ਦੀ ਸੀ, 10 ਰਜਾਈਆਂ ਤੇ 10 ਗਦੈਲੇ, 10 ਸਿਰਹਾਣੇ ਰੂੰ ਨਾਲ ਭਰਾ ਕੇ ਰੱਖੇ ਬਿਸ਼ਨੀ ਵਰਗੀਆਂ ਨੇ। ਬਾਕੀ ਰੂੰ ਜੋ ਬਚ ਗਈ, ਸਾਰੀਆਂ ਕੁੜੀਆਂ ਨੇ ਰਲ ਪੂਣੀਆਂ ਵੱਟ ਦਿੱਤੀਆਂ। ਅਮਰੋ ਜਦੋਂ ਵਿਹਲੀ ਹੁੰਦੀ ਚਰਖਾ ਕੱਤਦੀ ਸੀ। ਅੱਧੀ ਰਾਤ ਤੱਕ ਚਰਖਾ ਡਾਹੀ ਰੱਖਦੀ ਸੀ। ਚਰਖਾ ਵੀ ਗੋਲ ਸ਼ੀਸ਼ਿਆਂ ਵਾਲਾ ਬਹੁਤ ਸੋਹਣਾ ਸੀ। ਰਾਣੀ ਨੂੰ ਵੀ ਚਰਖਾ ਚਲਾਉਣ ਵਾਸਤੇ ਬੋਲਦੀ ਸੀ। ਦਿਨ ਵੇਲੇ ਰਾਣੀ ਵੀ ਚਰਖਾ ਸਿੱਖਦੀ ਸੀ। ਰਾਣੀ ਨੇ ਹੱਥੀਂ 10-11 ਚਾਦਰਾਂ ਕੱਢੀਆਂ। ਚਾਦਰਾਂ ਵੀ ਨਮੂਨੇ ਨਾਨਕੇ ਪਿੰਡੋਂ ਆਏ ਸੀ, ਕਿਉਂਕਿ ਪਿੰਡਾਂ 'ਚ ਕੋਈ ਇੱਕ ਦੂਜੀ ਨੂੰ ਨਮੂਨਾ ਦਿਖਾਉਂਦੀ ਨਹੀਂ ਸੀ। ਕਿਸੇ ਦੇ ਨਵੀਂ ਆਈ ਵਹੁਟੀ ਕੋਲੇ ਰਲ ਘਰਾਂ ਦੀਆਂ ਜਾਂਦੀਆਂ ਹੁੰਦੀਆਂ ਸੀ, ਭਾਬੀ ਤੋਂ ਨਵਾਂ ਡਿਜ਼ਾਇਨ ਚਾਦਰ ਦਾ, ਨਵਾਂ ਨਮੂਨਾ ਰਜਾਈ ਦਾ, ਦਰੀ ਦਾ ਲੈ ਆਵਾਂਗੇ। ਪਰ ਉਹਨਾਂ ਦੇ ਘਰ ਦੀ ਵੱਡੀ ਬੁੜੀ ਉਹੀ ਚਾਦਰਾਂ ਦਿਖਾਉਂਦੀਆਂ ਹੁੰਦੀਆਂ ਸੀ ਜੋ ਆਮ ਡਿਜ਼ਾਇਨ ਹੁੰਦਾ ਸੀ। ਨਵਾਂ ਡਿਜ਼ਾਇਨ, ਸਪੈਸ਼ਲ ਡਿਜ਼ਾਇਨ ਲੁਕੋ ਕੇ ਰੱਖਦੀਆਂ ਸੀ। ਇੱਕ ਦੋ ਹੀ ਚਾਦਰਾਂ ਕੱਢਦੀ, ਬਾਕੀ ਬੋਲ ਦਿੰਦੀ, ਹੋਰ ਤਾਂ ਚਾਦਰਾਂ ਡੂੰਘੇ ਥਾਂ 'ਤੇ ਪਈਆਂ ਗੀਆਂ। ਉਸ ਵੇਲੇ ਇੱਕ ਦੂਜੇ ਨੂੰ ਬਾਹਰੋਂ ਆਉਂਦਾ ਦੇਖ ਕੇ ਚਾਦਰ ਕੱਢਣ ਵਾਲੀ ਵੀ ਚਾਦਰ ਨੂੰ ਕੱਪੜੇ ਨਾਲ ਢੱਕ ਦਿੰਦੀ ਸੀ ਵੀ ਕੋਈ ਦੇਖ ਨਾ ਲਵੇ ਨਮੂਨਾ। ਇਕੱਠੀਆਂ ਰਲ ਸਹੇਲੀਆਂ ਤਾਂ ਜ਼ਰੂਰ ਇੱਕ ਦੂਜੀ ਨੂੰ ਚਾਦਰਾਂ ਕੱਢ ਲੈਂਦੀਆਂ ਸੀਗੀਆਂ। ਸਿਲਾਈਆਂ 'ਤੇ ਵੀ ਰਾਣੀ ਨੇ ਕੋਟੀਆਂ ਸਵੈਟਰਾਂ ਬੁਣੀਆਂ, ਕਿਉਂਕਿ ਸਹੁਰਿਆਂ ਨੇ ਕਿਹਾ ਸੀ, ਸੱਸ ਸਹੁਰਾ ਦਾਦਾ ਦਾਦੀ ਨੂੰ ਵੀ, ਭੂਆ ਨੂੰ ਸਵੈਟਰਾਂ ਕੋਟੀਆਂ ਲਾਉਣੀਆਂ ਲਾਤੀਆਂ, ਮੁੰਡੇ ਦੀ ਵੀ ਕੋਟੀ ਬਣਾਈ ਗਈ। ਇਸ ਕਰਕੇ ਰਾਣੀ ਨੇ ਚਾਰ ਆਪਦੇ ਵਾਸਤੇ, ਬਾਕੀ ਦੋ ਸੋਨੀ ਵਾਸਤੇ ਤੇ ਲੈਣ ਦੇਣ ਵਾਸਤੇ ਹੱਥੀਂ ਬੁਣ ਕੇ ਸਵੈਟਰਾਂ ਬਣਾਈਆਂ ਸੀਗੀਆਂ, ਲਿਆਂਦੀਆਂ ਸੀ। ਹੱਥ ਖੱਡੀ ਦਾ ਵੀ ਕੰਮ ਅਮਰੋ ਨੇ ਨਿੱਕੋਂ ਕਰਦੀਆਂ ਸੀਗੀਆਂ। ਹੱਥੀਂ ਦਰੀਆਂ ਬਿਸ਼ਨੀ, ਮਰੋ ਤੇ ਰਾਣੀ ਬੁਣਦੀਆਂ ਸੀ। ਬਿਸ਼ਨੀ ਵਰਗੀਆਂ ਜਦੋਂ ਦਰੀ ਬੁਣਨ ਬੈਠਦੀਆਂ ਤੇ ਨਿੱਕੇ ਦੀਪੇ, ਮਣੀ, ਜੀਤ ਇਹ ਖੇਡ ਦੇ ਵਿੱਚ ਆ ਬੈਠਦੇ ਸੀ। ਇੱਕ ਵਾਰੀ ਮਣੀ ਦਰੀ 'ਤੇ ਬੈਠਾ, ਮਰੋ ਨੇ ਇੱਕ ਦਰੀ ਵਾਲਾ ਹੱਥਾ ਮਾਰਿਆ। ਮਣੀ ਭੱਜਣ ਲੱਗਾ, ਦਰੀ ਦੇ ਤਾਣੇ ਵਿੱਚ ਲੱਤ ਪੈ ਗਈ। ਫਿਰ ਮਣੀ ਦੇ ਢੂਈ 'ਚ ਬਹੁਤੇ ਹੱਥੇ ਵੱਜੇ। ਮਣੀ ਤੇ ਬਾਕੀ ਹੱਸਦੇ ਰਹੇ, ਫਿਰ ਆਪੇ ਭੱਜ ਗਏ। ਮਰੋ ਨੇ ਕਿਹਾ, ਕਿੰਨੀ ਵਾਰੀ ਕਿਹਾ ਸਾਡੇ ਕੋਲ ਨਾ ਆਇਆ ਕਰੋ, ਸਾਡਾ ਕੰਮ ਰੁਕਦਾ, ਪਰ ਹਟਦੇ ਨਹੀਂ। ਛਿੱਤਰ ਬਿਨਾਂ ਹੁਣ ਹਟਦੇ ਨਹੀਂ ਤੁਸੀਂ। ਇਸ ਤਰ੍ਹਾਂ ਇੱਕ ਵਾਰੀ ਮਰੋ ਤੇ ਬਿਸ਼ਨੀ ਰੂੰ ਭਜਾ ਕੇ ਆਉਣ। ਇੱਕ ਹੱਥ 'ਚ ਗੱਟਾ ਵੜੇਵਿਆਂ ਵਾਲਾ, ਸਿਰ 'ਤੇ ਦੋਨਾਂ ਦੇ ਰੂੰ ਦੀਆਂ ਪੰਡਾਂ।
ਜੀਤ ਸਕੂਲ ਤੋਂ ਜਦੋਂ ਆਇਆ ਤਾਂ ਨਿੱਕੋ ਨੇ ਭੇਜ ਦਿੱਤਾ, "ਜਾ ਤੇਰੀ ਬੀਬੀ ਵਰਗੀਆਂ ਗਈਆਂ ਰੂੰ ਚੁਕਾ ਲਿਆ।" ਜੀਤ ਜਦੋਂ ਗਿਆ ਤਾਂ ਸਾਹਮਣੇ ਦੋਨੋਂ ਆਈ ਜਾਂਦੀਆਂ ਸੀ। ਭੱਜ ਕੇ ਜੀਤ ਨੇ ਰੂੰ ਦੀ ਪੰਡ ਨੂੰ ਹੱਥ ਪਾ ਲਿਆ ਤੇ ਕਿਹਾ, "ਲਿਆ ਬੀਬੀ, ਮੈਂ ਚੱਕਾਂ।" ਮਰੋ ਅੱਕੀ ਪਈ ਸੀ ਤੇ ਬੋਲੀ, "ਆਪਦੀ ਮਾਂ ਨੂੰ ਹੱਥ ਨਾ ਪਾ, ਗੱਟਾ ਫੜ ਵੜੇਵਿਆਂ ਵਾਲਾ, ਇਹ ਭਾਰਾ ਗਾ।" ਜੀਤ: "ਬੀਬੀ ਪੰਡ ਭਾਰੀ ਐ, ਇਹ ਚੁੱਕ ਲਊਂ ਮਰੂੰ।" ਮਰੋ ਬੋਲੀ, "ਵੇ ਕੰਜਰਾ, ਗੱਟਾ ਭਾਰਾ ਵੜੇਵਿਆਂ ਵਾਲਾ, ਦਫ਼ਾ ਹੋਣਿਆ, ਮੱਤਾਂ ਦਿੰਦਾ।" ਜੀਤ ਨੇ ਗੱਟਾ ਫੜ ਲਿਆ। ਘਰੇ ਸਾਰੇ ਰਾਣੀ ਦੇ ਵਿਆਹ ਵਾਸਤੇ ਦਾਜ ਤਿਆਰ ਕਰ ਰਹੇ ਸੀ, ਪਰ ਔਰਤਾਂ ਖੇਸ, ਰਜਾਈਆਂ, ਚਾਦਰਾਂ, ਦਰੀਆਂ ਸਾਰੀਆਂ ਕੁੜੀਆਂ ਦੀਆਂ ਇਕੱਠੀਆਂ ਤਿਆਰ ਕਰ ਰਹੀਆਂ ਸੀ। ਉਹਨਾਂ ਨੂੰ ਪਤਾ ਹੁੰਦਾ ਸੀ ਹੁਣ ਤਾਂ ਲੱਗੇ ਹੱਥ ਕੰਮ ਹੋਊ। ਐਵੇਂ ਫਿਰ ਬੰਦੇ ਔਰਤਾਂ ਨੂੰ ਕਿੱਥੋਂ ਪੈਸਾ ਫੜਾਉਂਦੇ ਹੈਗੇ। ਜਿਸ ਘਰੇ ਵਿਆਹ ਹੋਵੇ ਉਸੇ ਘਰੇ ਕਲੀ ਜਾਂ ਰੰਗ ਦਾ ਕੰਮ ਚੱਲਦਾ ਹੀ ਰਹਿੰਦਾ ਸੀ। ਜ਼ਿਆਦਾ ਆਮ ਬੰਦਾ ਕਲੀ ਕਰਦਾ ਹੁੰਦਾ ਸੀ, ਜਿਹਦੇ ਵਿੱਚ ਹਲਕੀ ਪੀਲੀ ਜਿਹੀ ਮਿੱਟੀ ਪਾਈ ਜਾਂਦੀ ਸੀ, ਪੀਲਾ ਜਿਹਾ ਰੰਗ ਬਣ ਜਾਂਦਾ ਸੀ ਕਲੀ 'ਚ। ਮੀਰੇ ਦੇ ਮੁੰਡਿਆਂ ਨੇ ਸਾਰੇ ਘਰ ਨੂੰ ਰੰਗ ਕੀਤਾ। ਲਾਗੀ ਨੂੰ ਹਰ ਰਿਸ਼ਤੇਦਾਰੀ 'ਚ ਵਿਆਹ ਦੀ ਵਧਾਈ ਪਰਚੀ ਦਿੱਤੀ ਗਈ। ਉਸ ਵੇਲੇ ਕਾਰਡ ਤਾਂ ਹਜੇ ਜ਼ਿਆਦਾ ਨਹੀਂ ਆਏ ਸੀਗੇ, ਕਾਰਡ ਆ ਗਏ ਸੀ ਪਰ ਆਮ ਘਰ ਨਹੀਂ ਛਪਾਉਂਦਾ ਸੀਗਾ। ਲਾਗੀ ਜਦੋਂ ਵਿਆਹ ਦੇਣ ਜਾਂਦਾ ਸੀਗਾ ਅਤੇ ਜਿਸ ਘਰੋਂ ਵਧਾਈ ਦੇਣ ਜਾਂਦਾ ਸੀਗਾ ਅਤੇ ਉਸ ਘਰੋਂ ਖੇਸ ਕੋਈ ਸ਼ਗਨ ਪੈਸੇ ਤੌਰ 'ਤੇ ਦਿੰਦੇ ਸੀ। ਗੋਹਾ ਮਿੱਟੀ ਨਿੱਕੋ ਜੀਤੋ ਵਰਗੀਆਂ ਨੇ ਫੇਰ ਦਿੱਤਾ। ਮੀਰੇ ਕੈਲੇ ਨੇ ਇੱਕ ਦਿਨ ਆੜ੍ਹਤੀਆਂ ਕੋਲੇ ਜਾ ਕੇ ਹਿਸਾਬ ਕੀਤਾ, ਕਿਉਂਕਿ ਲੈਣ ਦੇਣ ਕਰਦੇ ਸੀ। ਇਹ ਪੁਰਾਣੀ ਆੜ੍ਹਤ ਸੀ, ਪੈਸਾ ਧੇਲਾ ਲੋੜ ਵੇਲੇ ਫੜ ਲੈਂਦੇ ਸੀ, ਫਿਰ ਲਾਹ ਦਿੱਤੇ ਜਾਂਦੇ ਹੁੰਦੇ ਸੀ ਫਸਲਵਾੜੀ ਵੇਲੇ। ਹੁਣ ਰਾਣੀ ਦੇ ਸਹੁਰਿਆਂ ਨੂੰ ਸੋਨੇ ਦੀਆਂ ਮੁੰਦਰੀਆਂ, ਛਾਪਾਂ ਜੋ ਪਾਉਣੀਆਂ ਸੀ। ਬਾਕੀ ਵਿਆਹ ਦਾ ਖਰਚ ਉਧਾਰ ਪੈਸੇ ਲੈ ਕੇ ਕੈਲੇ ਤੇ ਮੀਰੇ ਨੇ ਮੁੰਦਰੀਆਂ ਬਣਵਾ ਦਿੱਤੀਆਂ। ਬਾਕੀ ਰਾਣੀ ਦੇ ਕੰਨਾਂ ਵਾਸਤੇ ਕਾਂਟੇ ਵੀ ਬਣਾ ਦਿੱਤੇ ਗਏ। ਵਿਆਹ ਦੀ ਸਾਹੇ ਚਿੱਠੀ ਲਾਗੀ ਨੂੰ ਫੜਾ ਕੇ ਰਾਣੀ ਦੇ ਸਹੁਰੇ ਘਰ ਭੇਜਿਆ ਗਿਆ। ਉਸ ਵੇਲੇ ਲਾਲ ਕੱਪੜੇ 'ਚ ਪਤਾਸੇ ਤੇ ਵਿਆਹ ਦੀ ਪਰਚੀ, ਇੱਕ ਖੰਮਣੀ ਹੁੰਦੀ ਸੀ ਬਸ। ਸੋਨੀ ਆਈ ਕੱਪੜੇ ਖਰੀਦਣ ਵਾਸਤੇ। ਬਿਸ਼ਨੀ ਨੇ ਕਿਹਾ ਸੀ ਸੋਨੀ ਨੂੰ, ਖੁਦ ਆ ਕੇ ਲੈਣ ਦੇਣ ਖਰੀਦ ਜਾਈਂ, ਫਿਰ ਨਾ ਸਾਨੂੰ ਬੋਲੀਂ। ਸੋਨੀ ਨੇ ਸੱਸ, ਭੂਆ, ਮਾਸੀਆਂ, ਨਨਾਣਾਂ, ਚਾਚੀਆਂ, ਤਾਈਆਂ, ਦਾਦੀ, ਨਾਨੀ ਸਾਰਿਆਂ ਵਾਸਤੇ ਦੋ-ਦੋ ਸੂਟ ਖਰੀਦ ਲਏ। ਰਾਣੀ ਨੇ ਕਿਹਾ, ਇੱਕ-ਇੱਕ ਸੂਟ ਤਾਂ ਸ਼ਗਨ ਵਾਸਤੇ ਦਿਨ ਲੱਗ ਜੂਗਾ, ਫਿਰ ਇੱਕ-ਇੱਕ ਸੂਟ ਵਿਆਹ ਵੇਲੇ ਦਾ। ਖਰੀਦਦਾਰੀ ਕੀਤੀ ਗਈ। ਬਿਸ਼ਨੀ ਵਰਗੀਆਂ ਨੂੰ ਤੇਜਾ ਬੋਲਦਾ, ਅਸੀਂ ਬੋਲਦੇ ਭੈੜੇ ਲੱਗਦੇ ਹਾਂ, ਆਹ ਪੰਡਾਂ ਕੱਪੜਿਆਂ ਦੀਆਂ ਖਰੀਦਣੀਆਂ ਜ਼ਰੂਰੀ ਹੁੰਦੀਆਂ, ਬੁੜ੍ਹੀਆਂ ਨਹੀਂ ਰੱਜਦੀਆਂ ਸੂਟਾਂ ਨਾਲ। ਬਿਸ਼ਨੀ: ਸੁਣਦੇ ਨਹੀਂ ਗੱਲ ਤੁਸੀਂ, ਇਹ ਜ਼ਰੂਰੀ ਹੁੰਦਾ ਗਾ, ਹੱਕ ਬਣਦਾ ਕੁੜੀ ਵਾਲਿਆਂ ਦਾ। ਜਦੋਂ ਅਗਲਿਆਂ ਨੇ ਕਿਹਾ ਸੂਟ ਫਿਰ ਆਪਾਂ ਨੂੰ ਰੱਖਣੇ ਪੈਣੇ ਆ। ਤੇਜਾ ਬੋਲਿਆ, ਆਹੋ ਸਾਨੂੰ ਕੀ ਪਤਾ, ਇਹ ਸੂਟ ਪਾਉਂਦੀ ਕੋਈ ਨਹੀਂ, ਇੱਕ ਦੂਜੀ ਨੂੰ ਇੱਧਰੋਂ ਉੱਧਰੋਂ ਧੱਕ ਦਿੰਦੀਆਂ, ਲੈਣ ਦੇਣ ਵਾਲੇ ਸੂਟ ਐਂ ਭੱਜੇ ਫਿਰਦੇ ਆ। ਆਹ ਇੱਕ ਟਰਾਲੀ 'ਤੇ ਲੱਗਦਾ ਰਾਣੀ ਦਾ ਲੀੜਾ ਕੱਪੜਾ ਜਾਊ, ਦੋ ਲੈ ਕੇ ਜਾਣੇ ਪੈਣਗੇ ਟਰਾਲੀਆਂ। ਨਾ ਅਗਲਿਆਂ ਦੇ ਘਰੇ ਰਜਾਈਆਂ ਚਾਦਰਾਂ ਹੈ ਨਹੀਂ ਹੁਣ ਤੱਕ, ਸਾਲੇ ਰੜੇ ਮੰਜੇ 'ਤੇ ਪੈਂਦੇ ਰਹੇ ਆ, ਜਿਹੜੀਆਂ ਇੰਨੀਆਂ ਰਜਾਈਆਂ ਚਾਦਰਾਂ ਦਿੰਦੇ ਆ ਕੁੜੀ ਨੂੰ।
ਬਿਸ਼ਨੀ ਬੋਲੀ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਆਪਾਂ ਕੁਝ ਨਹੀਂ ਮੰਗਿਆ, ਇਸ ਦਾ ਮਤਲਬ ਇਹ ਨਹੀਂ ਕੋਈ ਹੋਰ ਨਾ ਮੰਗੇ। ਲੋਕਾਂ ਦੇ ਗਿੱਠ ਦੀ ਜੀਭ ਲੱਗੀ ਆ ਮੰਗਣ ਵਾਲਿਆਂ ਦੀ, ਜਮਾਂ ਨਹੀਂ ਸੰਗਦੇ। ਤੇਜਾ, ਥੋਨੂੰ ਬੁੜ੍ਹੀਆਂ ਜਾਤਾਂ ਨੂੰ ਅਕਲ ਆਉਣੀ ਨਹੀਂ, ਪੈਸਾ ਕਿਵੇਂ ਬਣਦਾ ਥੋਨੂੰ ਕੀ ਪਤਾ। ਇੰਨਾ ਬੋਲ ਤੇਜਾ ਆਪਦੇ ਦੁੱਧ ਵਾਲੇ ਕੰਮ ਕਰਨ ਲੱਗ ਗਿਆ। ਮੱਖੋ, ਮਣੀ, ਗੁੱਡੀ, ਦੀਪੇ ਵਰਗੇ ਨਿੱਕੋ ਨੂੰ ਬੋਲਦੇ ਆ, ਬੀਬੀ ਅਸੀਂ ਹੁਣ ਸਕੂਲ ਨਹੀਂ ਜਾਣਾ, ਰਾਣੀ ਭੈਣ ਦਾ ਵਿਆਹ। ਨਿੱਕੋ, ਤੁਸੀਂ ਘਰੇ ਰਹਿ ਕੇ ਕੀ ਕਰਨਾ? ਮੱਖੋ, ਅਸੀਂ ਵੀ ਕੰਮ ਕਰਾਂਗੇ। ਨਿੱਕੋ, ਚੁੱਪ ਬੈਠ ਜਾ, ਸਕੂਲ ਨਾ ਜਾਣ ਦੇ ਬਹਾਨੇ। ਅਗਲੀ ਸਵੇਰੇ ਫਿਰ ਦੀਪਾ ਰੌਲਾ ਪਾਈ ਜਾਵੇ, ਮੈਂ ਸਕੂਲ ਨਹੀਂ ਜਾਣਾ, ਰਾਣੀ ਭੈਣ ਦਾ ਵਿਆਹ, ਮੈਂ ਨਹੀਂ ਜਾਣਾ। ਨਿੱਕੋ, ਤੂੰ ਕੀ ਕਰਨਾ ਘਰੇ? ਮੱਖੋ, ਮੈਂ ਵੀ ਨਹੀਂ ਜਾਣਾ ਸਕੂਲ ਜੇ ਦੀਪਾ ਸਕੂਲ ਨਹੀਂ ਜਾਂਦਾ। ਮਣੀ, ਮੈਂ ਨਹੀਂ ਜਾਂਦਾ ਸਕੂਲ ਜੇ ਮੱਖੋ ਨਹੀਂ ਜਾਂਦੀ। ਸਾਰੇ ਰੌਲਾ ਪਾਉਣ ਲੱਗ ਗਏ। ਨਿੱਕੋ ਨੇ ਇੱਕ ਇੱਕ ਚਪੇੜ ਰੱਖ ਦਿੱਤੀ ਸਭ ਦੇ ਗੱਲ੍ਹ 'ਤੇ, ਬੋਲੀ, ਚੁੱਪ ਕਰਕੇ ਬੰਦੇ ਬਣ ਕੇ ਸਕੂਲ ਤੁਰ ਜਾਓ, ਸਾਥੋਂ ਨਹੀਂ ਸਾਰਾ ਦਿਨ ਤੁਹਾਡੇ ਨਾਲ ਮਗਜ਼ ਖਪਾਈ ਹੁੰਦਾ। ਜਦੋਂ ਵਿਆਹ ਹੋਇਆ ਉਸ ਦਿਨ ਘਰੇ ਰਹਿ ਲੈਣਾ। ਸਾਰੇ ਜਵਾਕ ਸਕੂਲ ਜਾਂਦੇ ਰਹੇ। ਰਸਤੇ 'ਚ ਇੱਕ ਦੂਜੇ ਨੂੰ ਬੋਲੀ ਜਾਣ, ਓਏ ਤੇਰੇ ਕਿੰਨੀ ਪੀੜ ਲੱਗੀ ਸੀ? ਮੱਖੋ ਬੋਲੀ, ਮੇਰੇ ਤਾਂ ਬੀਬੀ ਨੇ ਹੌਲੀ ਮਾਰਿਆ ਸੀ, ਜਮਾਂ ਨਹੀਂ ਪੀੜ ਲੱਗੀ। ਦੀਪਾ, ਕਿਉਂ ਗੱਪ ਮਾਰਦੀ ਹੈਂ, ਖੜਕਾ ਕਿੰਨਾ ਹੋਇਆ ਸੀ? ਮੱਖੋ, ਮਣੀ ਤੇ ਜ਼ੋਰ ਦੇਈ ਮਾਰਿਆ ਸੀ। ਮੱਖੋ ਨੇ ਕਿਹਾ ਵੀ ਮਣੀ ਦੇ ਤਾਂ ਜ਼ੋਰ ਦੇਣੇ ਨਾਲ ਮਾਰਿਆ ਸੀ। ਮਣੀ ਆਪਦੀ ਗੱਲ੍ਹ 'ਤੇ ਹੱਥ ਰੱਖ ਕੇ, ਮੇਰਾ ਕੰਨ ਟੀ ਟੀ ਕਰੀ ਜਾਂਦਾ, ਬੀਬੀ ਨੇ ਜ਼ੋਰ ਦੀ ਮਾਰਿਆ ਮੇਰੇ। ਅੱਜ ਦੇਖੀਂ ਰਾਤ ਨੂੰ ਸ਼ਿਕਾਇਤ ਲਾਉਂਦਾ ਭਾਪੇ ਕੋਲੇ। ਸਾਰੇ ਸਕੀਮਾਂ ਲਾਉਂਦੇ ਰਹੇ, ਹੱਸਦੇ ਹੋਏ ਸਕੂਲ ਜਾਂਦੇ ਰਹੇ। ਰਾਣੀ ਦੇ ਵਿਆਹ ਦੇ ਦਿਨ ਨੇੜੇ ਆ ਗਏ। ਨਾਨਕੇ ਆ ਕੇ ਪੰਜੀਰੀ ਦੇ ਗਏ, ਜੋ ਦੇਣ ਲੈਣ ਦੇਣਾ ਸੀ ਉਹ ਦੇ ਗਏ। ਘਰੇ ਕੜਾਹੀ ਚੜ੍ਹਾਈ ਗਈ। ਮਲਕੀਤ ਨੂੰ ਵੀ ਵਿਆਹ ਦੀ ਚਿੱਠੀ ਡਾਕ ਰਾਹੀਂ ਭੇਜ ਦਿੱਤੀ ਗਈ, ਪਰ ਮਲਕੀਤ ਨਹੀਂ ਆਇਆ ਸੀ ਕਿਉਂਕਿ ਉਹਦੀ ਡਿਊਟੀ ਦੂਰ ਸੀ। ਰਾਣੀ ਦੇ ਵਿਆਹ ਦੇ ਗੀਤ ਔਰਤਾਂ ਗਾਉਣ ਆਉਂਦੀਆਂ ਸੀਗੀਆਂ। ਸਾਰੇ ਸਕੇ ਸਕੇਲਿਆਂ ਦੇ ਘਰ ਦੇ ਰੋਟੀ ਇਸ ਘਰੇ ਸੀ। ਰਾਣੀ ਦੇ ਮਹਿੰਦੀ ਜੀਤੀ ਨੇ ਲਾਈ। ਉਸ ਵੇਲੇ ਇੱਕ ਵੱਡੇ ਭਾਂਡੇ 'ਚ ਮਹਿੰਦੀ ਘੋਲ ਦਿੱਤੀ ਜਾਂਦੀ ਸੀ। ਫਿਰ ਸਾਰੀਆਂ ਕੁੜੀਆਂ ਬੁੜੀਆਂ ਮਹਿੰਦੀ ਲਾ ਲੈਂਦੀਆਂ ਸੀ। ਕੁੜੀਆਂ ਮਹਿੰਦੀ ਇੱਕ ਦੂਜੀ ਦੇ ਲਾ ਦਿੰਦੀਆਂ ਸੀ ਇੱਕ ਕੌਲੀ 'ਚ ਪਾ ਕੇ। ਜੀਤੀ ਨੇ ਬਰੀਕ ਡੱਕੇ ਨਾਲ ਬਹੁਤ ਸੋਹਣੀ ਮਹਿੰਦੀ ਲਾਈ। ਫਿਰ ਸਾਰੀਆਂ ਕੁੜੀਆਂ ਨੇ ਇੱਕ ਦੂਜੀ ਦੇ ਮਹਿੰਦੀ ਲਾ ਦਿੱਤੀ ਸੀ। ਉਸ ਵੇਲੇ ਡੱਕੇ ਦੇ ਨਾਲ ਹੀ ਮਹਿੰਦੀ ਲਾਈ ਜਾਂਦੀ ਸੀ, ਇਹੀ ਡਿਜ਼ਾਈਨ ਬਣ ਜਾਂਦੇ ਸੀ। ਜੀਤੀ, ਮੱਖੋ, ਗੁੱਡੀ, ਕੰਮੋ, ਵੀਰਾਂ ਨੇ ਮਹਿੰਦੀ ਲਾ ਲਈ। ਪਾਲਜੀਤ ਵਰਗੇ ਵੀ ਜਿੱਦ ਕਰਨ ਲੱਗ ਪਏ, ਇੱਕ ਇੱਕ ਹੱਥ 'ਤੇ ਮਹਿੰਦੀ ਉਹਨਾਂ ਨੇ ਲਾ ਗਈ। ਨਾਨਕੇ ਵੀ ਆ ਗਏ ਸੀ। ਜਾਗੋ ਕੱਢੀ ਗਈ, ਗਿੱਧਾ ਪਾਇਆ ਗਿਆ। ਅਗਲੀ ਸਵੇਰੇ ਆਨੰਦ ਕਾਰਜ ਸੀ। ਰਾਣੀ ਦੇ ਲਾਲ ਸੂਟ ਪਾਇਆ ਗਿਆ ਸੀ। ਰਾਣੀ ਨੂੰ ਉਸਦੀ ਭਾਬੀ ਨੇ ਤਿਆਰ ਕੀਤਾ ਸੀ। ਰਾਣੀ ਬਹੁਤ ਸੋਹਣੀ ਲੱਗ ਰਹੀ ਸੀ। ਜੀਤੀ ਵਰਗੀਆਂ ਕੋਲ ਬੈਠੀਆਂ ਸੀ। ਕੰਮੋ ਵੱਡੀ ਹੋਣ ਕਰਕੇ ਸਾਰਾ ਕੰਮ ਦਾ ਖਿਆਲ ਰੱਖ ਰਹੀ ਸੀਗੀ।
ਮੱਖੋ ਰਾਣੀ ਨੂੰ ਬੋਲਦੀ ਹੈ, ਭੈਣੇ ਤੇਰੇ ਮਹਿੰਦੀ ਕਿੰਨੀ ਸੋਹਣੀ ਚੜ੍ਹ ਗਈ, ਦੇਖੀ ਮੇਰੇ ਵੀ। ਰਾਣੀ ਨੇ ਕਿਹਾ, ਤੇਰੇ ਜ਼ਿਆਦਾ ਸੋਹਣੀ ਲੱਗਦੀ ਹੈ। ਮੱਖੋ, ਭੈਣੇ ਤੇਰੇ ਸੋਹਣਾ ਫੁੱਲ ਬਣਾਇਆ, ਮਹਿੰਦੀ ਸੋਹਣੀ ਲੱਗੀ ਹੈ, ਮੇਰੇ ਉਂਝ ਹੀ ਸਿੱਧੀਆਂ ਲਾਈਨਾਂ ਮਾਰ ਦਿੱਤੀਆਂ। ਰਾਣੀ ਬੋਲੀ, ਚੱਲ ਕੋਈ ਨਹੀਂ, ਤੇਰੇ ਵਿਆਹ 'ਤੇ ਮੈਂ ਬਹੁਤ ਸੋਹਣਾ ਫੁੱਲ ਬਣਾ ਦਊਂ। ਮੱਖੋ, ਭੈਣੇ ਤੇਰਾ ਵਿਆਹ ਹੋ ਗਿਆ ਜਦੋਂ ਤੂੰ ਉਹਨਾਂ ਦੇ ਘਰੇ ਰਹਿਣਾ, ਜੀਤੀ ਭੈਣ ਮੈਨੂੰ ਬੋਲਦੀ ਸੀਗੀ। ਰਾਣੀ, ਆਹੋ ਹੁਣ ਉਹਨਾਂ ਦੇ ਹੀ ਰਹਿਣਾ ਜਦੋਂ ਵਿਆਹ ਹੋ ਗਿਆ। ਮੱਖੋ, ਮੈਂ ਨਹੀਂ ਵਿਆਹ ਕਰਾਉਣਾ, ਮੈਂ ਤਾਂ ਪੜ੍ਹ ਕੇ ਡਾਕਟਰ ਬਣੂੰ। ਜੀਤੀ ਹੱਸਦੀ ਹੋਈ ਬੋਲਦੀ ਹੈ, ਤੂੰ ਬਣੇਗੀ ਡਾਕਟਰ, ਆਪਣੇ ਕੌਣ ਬਣਾਉਂਦਾ? ਆਹ ਰਾਣੀ ਭੈਣ ਵੀ ਮਾਸਟਰ ਬਣਨ ਨੂੰ ਫਿਰਦੀ ਸੀਗੀ, ਇਹ ਬਣ ਗਈ। ਰਾਣੀ ਇੰਨੀ ਗੱਲ ਸੁਣ ਕੇ ਇੱਕਦਮ ਉਦਾਸ ਹੋ ਗਈ ਤੇ ਆਪਦੀ ਮਹਿੰਦੀ ਰੰਗੇ ਹੱਥਾਂ ਵੱਲ ਦੇਖਦੀ, ਕਦੇ ਲਾਲ ਸੂਟ ਵੱਲ ਦੇਖਦੀ ਜੋ ਉਹਨੂੰ ਭੈੜਾ ਲੱਗ ਰਿਹਾ ਸੀ, ਤੇ ਬੋਲਦੀ, ਸਾਡੇ ਕਿਹੜੇ ਸੁਪਨੇ ਸੱਚ ਹੁੰਦੇ ਆ? ਬਚਪਨ ਵਾਲੇ ਅਣਭੋਲ ਸੁਪਨੇ ਇੱਕ ਅਣਭੋਲ ਬਣ ਕੇ ਰਹਿ ਜਾਂਦੇ ਆ। ਸਾਡੇ ਸੁਪਨੇ ਬਸ ਸੁਪਨੇ ਬਣ ਜਾਂਦੇ ਆ, ਹਕੀਕਤ ਨਹੀਂ। ਹਕੀਕਤ ਕੁਝ ਹੋਰ ਹੀ ਹੁੰਦੀ ਹੈ। ਮੈਨੂੰ ਐਂ ਲੱਗਦਾ ਸਾਡੀ ਬੇਬੇ ਆਪ ਮਰ ਗਈ, ਮੇਰੇ ਸੁਪਨੇ ਵੀ ਮਾਰ ਗਈ। ਪਰ ਨਹੀਂ ਜੀਤੀ, ਸਾਡੇ ਸੁਪਨੇ ਸਿਰਫ ਦੇਖਣ ਵਾਸਤੇ ਹੀ ਸੱਚ ਕਰਨ ਵਾਸਤੇ ਧਨ ਦੀ ਲੋੜ ਹੁੰਦੀ ਹੈ, ਜੋ ਸਾਡੇ ਨਹੀਂ। ਧਨ ਦੇ ਨਾਲ ਸਾਥ ਦੀ ਵੀ ਲੋੜ ਹੁੰਦੀ ਹੈ, ਜੋ ਸਾਡਾ ਸਾਥ ਕੋਈ ਨਹੀਂ ਦਿੰਦਾ। ਜੀਤੀ ਵੀ ਚੁੱਪ ਹੋ ਕੇ ਉਦਾਸ ਹੋ ਕੇ ਬੋਲਦੀ ਹੈ, ਭੈਣੇ ਰੱਬ ਗਰੀਬ ਘਰੇ ਕੁੜੀਆਂ ਕਾਹਤੋਂ ਭੇਜਦਾ? ਸਾਡਾ ਵੈਰੀ ਰੱਬ ਕਿਉਂ ਬਣ ਜਾਂਦਾ? ਇਹ ਸਮਾਜ ਤਾਂ ਵੈਰੀ ਬਣਦਾ, ਰੱਬ ਕਿਉਂ? ਰਾਣੀ ਬੋਲੀ, ਸਾਡੇ ਕੋਈ ਮਾੜੇ ਹੀ ਕਰਮ ਹੁੰਦੇ ਆ ਜੋ ਅਸੀਂ ਇੱਕ ਗਰੀਬ ਘਰੇ ਲੜਕੀ ਬਣ ਕੇ ਆਉਂਦੀਆਂ। ਜੀਤੀ, ਭੈਣੇ ਰੱਬ ਨੂੰ ਚਾਹੀਦੀਆਂ ਜੇ ਧੀਆਂ ਦੇਣੀਆਂ ਤਾਂ ਮਾਂ ਪਿਓ ਨੂੰ ਧਨ ਵੀ ਦਿਆ ਕਰੇ, ਸਾਨੂੰ ਰੋਲਣ ਵਾਸਤੇ ਐਂ ਨਾ ਸੁੱਟਿਆ ਕਰੇ। ਭੈਣਾਂ ਬੈਠੀਆਂ ਰਲ ਇੱਕ ਦੂਜੇ ਦੇ ਗਲ ਲੱਗ ਰੋਣ ਲੱਗਦੀਆਂ। ਬਿਸ਼ਨੀ ਨਿੱਕੋ ਦੋਨੋਂ ਆ ਕੇ ਚੁੱਪ ਕਰਾਉਂਦੀਆਂ। ਨਿੱਕੋ ਬੋਲੀ, ਲੈ ਕਮਲੀਆਂ, ਹਜੇ ਰਾਣੀ ਕਿਹੜਾ ਸਹੁਰੇ ਘਰ ਤੁਰੀ ਜਾਂਦੀ ਐ, ਆਨੰਦ ਕਾਰਜ ਹੋਣੇ ਆ ਫਿਰ ਜਾਊ, ਤੁਸੀਂ ਹੁਣੇ ਰੋਈ ਜਾਂਦੀਆਂ। ਰਾਣੀ ਵਰਗੀਆਂ ਚੁੱਪ ਹੋ ਜਾਂਦੀਆਂ। ਜੰਝ ਆ ਜਾਂਦੀ ਐ, ਆਨੰਦ ਕਾਰਜ ਹੋ ਜਾਂਦੇ ਐ। ਚਾਹ ਪਾਣੀ ਪੀ, ਰੋਟੀ ਖਾ, ਮੱਠੜੀਆਂ ਤੇ ਮਹਿੰਦੀ ਦੀ ਰਸਮ ਕੀਤੀ ਗਈ। ਫਿਰ ਫੇਰਾ ਪਾ ਕੇ ਆਏ, ਫਿਰ ਡੋਲੀ ਤੋਰਨ ਦੀ ਵਾਰੀ ਆਈ। ਰਾਣੀ ਦਾ ਰੋ ਕੇ ਬੁਰਾ ਹਾਲ ਸੀ। ਜੀਤੀ, ਕੰਮੋ, ਮੱਖੋ ਮੁੜ ਮੁੜ ਰਾਣੀ ਦੇ ਗਲੇ ਨਾਲ ਚਿੰਬੜ ਕੇ ਲੱਗ ਜਾਂਦੀਆਂ। ਮਾਂ ਪਿਓ ਰਾਣੀ ਨਾਲ ਗਲ ਲੱਗ ਕੇ ਰੋਂਦੇ ਆ। ਮਾਂ ਬੋਲਦੀ ਹੈ, ਜਾ ਧੀਏ ਆਪਦੇ ਘਰ ਸੁਖੀ ਵਸੇਂ, ਸਹੁਰੇ ਘਰ ਦੀ ਇੱਜ਼ਤ ਬਣਾਈ ਰੱਖੇਂ। ਰਾਣੀ ਗੱਡੀ 'ਚ ਬੈਠਦੀ ਹੈ, ਰੋਈ ਜਾਂਦੀ ਹੈ, ਸੋਚਦੀ ਹੈ, ਸਾਡੀ ਰੱਬਾ ਕੀ ਗਲਤੀ ਦੀ ਸਜ਼ਾ ਤੂੰ ਦਿੰਨਾ, ਸਾਡਾ ਕੋਈ ਘਰ ਨਹੀਂ ਬਣਾਉਂਦਾ। ਪੇਕੇ ਘਰ ਜਨਮ ਲਿਆ, ਪਰ ਇੱਥੇ ਇਹੀ ਸੁਣਿਆ ਇਹ ਘਰ ਤੇਰੇ ਭਰਾਵਾਂ ਦਾ, ਜਿੱਥੇ ਭੇਜ ਰਹੇ ਆ ਉਹ ਘਰ ਸਹੁਰਿਆਂ ਦਾ, ਉੱਥੇ ਵੀ ਬੇਗਾਨੀ, ਇੱਥੇ ਮਾਂ ਪਿਓ ਦੀ ਇੱਜ਼ਤ ਵੀ ਮੈਂ ਰੱਖਾਂ ਤੇ ਸਹੁਰੇ ਘਰ ਦੀ ਇੱਜ਼ਤ ਵੀ ਮੈਂ ਰੱਖਾਂ। ਰੱਬਾ ਤੂੰ ਕੁੜੀਆਂ ਨੂੰ ਕੀ ਸਮਝ ਕੇ ਭੇਜਿਆ ਹੈ? ਗਰੀਬ ਘਰ ਦੇ ਜਨਮ ਦੇ ਕੇ ਸਾਨੂੰ ਇੱਕ ਕਾਲੇ ਪਾਣੀ ਦੀ ਸਜ਼ਾ ਦੇ ਦਿੰਦਾ ਹੈ। ਸਾਨੂੰ ਸੁਪਨੇ ਦਿਖਾਉਂਦਾ ਜ਼ਰੂਰ ਹੈ, ਪਰ ਉਹ ਤੂੰ ਪੂਰੇ ਨਹੀਂ ਕਰਦਾ।
ਅਸੀਂ ਦੂਜਿਆਂ ਦੀ ਇੱਜ਼ਤ ਰੱਖਣ ਵਾਸਤੇ ਹੀ ਪੈਦਾ ਹੋਈਆਂ। ਰਾਣੀ ਬੈਠੀ ਰੋਈ ਜਾਵੇ ਤੇ ਆਪਦੇ ਪਾਏ ਸੂਟ ਤੇ ਕੀਤੇ ਹੋਏ ਸ਼ਿੰਗਾਰ ਵੱਲ ਵੀ ਸੋਚੀ ਜਾਵੇ। ਇਹ ਸਾਰਾ ਕੁਝ ਇੱਕ ਬੰਨ੍ਹਣ ਵਾਸਤੇ ਰੱਸੇ ਹਨ। ਗਰਦਨ 'ਚ ਹਾਰ ਪਾਇਆ ਮੈਨੂੰ ਸੰਗਲ ਲੱਗਦਾ, ਹੱਥਾਂ 'ਚ ਪਾਇਆ ਹੋਇਆ ਚੂੜੀਆਂ ਮੈਨੂੰ ਬੇੜੀਆਂ ਲੱਗਦੀਆਂ ਗੀਆਂ। ਨੱਕ 'ਚ ਪਾਇਆ ਕੋਕਾ ਮੈਨੂੰ ਜਿਵੇਂ ਨੱਕ ਨੀਵਾਂ ਰੱਖਣ ਲਈ ਬੋਲਦਾ ਨਾ, ਜਿਵੇਂ ਨੱਕ ਕੱਟ ਦਿੱਤਾ ਹੋਵੇ, ਨੱਕ 'ਚ ਨਕੇਲ ਪਾਈ ਜਾਂਦੀ ਹੈ, ਉਵੇਂ ਲੱਗਦਾ। ਪੈਰਾਂ 'ਚ ਪਾਈਆਂ ਹੋਈਆਂ ਝਾਂਜਰਾਂ, ਇਹ ਵੀ ਮੈਨੂੰ ਬੇੜੀਆਂ ਲੱਗਦੀਆਂ। ਲਾਲ ਸੂਟ ਇੱਕ ਬਲੀ ਦੇਣ ਵਾਸਤੇ, ਮੈਂ ਬੱਕਰਾ ਜਿਹੀ ਲੱਗਦੀ ਹਾਂ। ਸਹੀ ਕਿਹਾ, ਇਹ ਬਚਪਨ ਦੇ ਸੁਪਨੇ ਅਣਭੋਲ ਹੁੰਦੇ ਆ, ਜੋ ਬਿਨਾਂ ਸੋਚੇ ਸਮਝੇ ਅਸੀਂ ਲੈਂਦੇ ਰਹਿੰਦੇ ਹਾਂ। ਇਹ ਸੁਪਨੇ ਅਮੀਰੀ ਗਰੀਬੀ ਨਹੀਂ ਦੇਖਦੇ, ਪਰ ਉਹ ਜਦੋਂ ਇਹ ਵੱਡੇ ਹੋ ਜਾਂਦੇ ਆ ਤੇ ਸੁਪਨੇ ਬਹੁਤ ਦੁੱਖ ਦਿੰਦੇ ਆ। ਖੁਸ਼ ਰਹੋ। ਤੁਹਾਨੂੰ ਕਿਵੇਂ ਕਹਾਣੀ ਲੱਗੀ ਜ਼ਰੂਰ ਦੱਸਣਾ। ਫਿਰ ਲੈ ਕੇ ਆਵਾਂਗੇ ਇੱਕ ਨਵੀਂ ਕਹਾਣੀ।